ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਆਪ ਜੀ ਜਾਣਦੇ ਹੋ ਕਿ ਇਹ ਸ਼ਹੀਦੀ ਹਫਤਾ ਜੋ ਸ਼ੁਰੂ ਹੋ ਚੁੱਕਿਆ ਹੈ, ਇਸ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਸੀ। ਸੋ ਗੁਰੂ ਪਿਆਰਿਓ, 1705 ਈਸਵੀ ਦੇ ਵਿੱਚ ਇਹ 6 ਪੋਹ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ Anandpur Sahib ਦਾ ਕਿਲ੍ਹਾ ਛੱਡਦੇ ਨੇ। Anandpur Sahib ਦਾ ਕਿਲ੍ਹਾ ਛੱਡਣ ਤੇ ਗੁਰੂ ਸਾਹਿਬ ਜੀ ਜਥੇ ਦੀ ਕਮਾਂਡ ਆਪ ਸੰਭਾਲਦੇ ਨੇ। ਸਭ ਤੋਂ ਪਹਿਲਾਂ ਅੱਗੇ ਹੋ ਕੇ ਆਪ ਚੱਲਦੇ ਨੇ। ਗੁਰੂ ਸਾਹਿਬ ਜੀ ਦੇ ਨਾਲ ਗੁਰੂ ਕੇ ਮਹਿਲ chote sahibzaade ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਇਹ ਗੁਰੂ ਸਾਹਿਬ ਜੀ ਦੇ ਨਾਲ ਅੱਗੇ ਲੱਗ ਕੇ ਚੱਲਦੇ ਨੇ ਤੇ ਪਿੱਛੋਂ ਜਥੇ ਦੀ ਕਮਾਂਡ ਸੰਭਾਲਣ ਵਾਸਤੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਇਹ ਪਿੱਛੇ ਜਥੇ ਦੀ ਕਮਾਂਡ ਸੰਭਾਲਦੇ ਨੇ। ਸੋ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਜਥੇ ਨੂੰ ਲੈ ਕੇ ਜਦੋਂ ਚੱਲਦੇ ਨੇ ਨਾ, ਤਾਂ ਉਹ ਪਹਾੜੀ ਰਾਜੇ ਅਤੇ ਤੁਰਕਾਂ ਨੇ ਜਿਹੜੀਆਂ ਕਸਮਾਂ ਖਾਧੀਆਂ ਸੀ ਕਿ ਆਪ ਜੀ Anandpur Sahib ਨੂੰ ਛੱਡ ਦਿਓ, ਅਸੀਂ ਆਪ ਨੂੰ ਕੁਝ ਨਹੀਂ ਕਹਾਂਗੇ, ਉਹ ਆਪਣੀਆਂ ਸਾਰੀਆਂ ਸੌਗੰਧਾਂ ਕਸਮਾਂ ਤੋੜ ਕੇ ਨਾ ਪਿੱਛੋਂ ਜਥੇ ਦੇ ਉੱਪਰ ਹਮਲਾ ਕਰ ਦਿੰਦੇ ਨੇ। ਜਦੋਂ ਜੱਥਾ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਪਹੁੰਚਦਾ ਏ ਨਾ, ਤਾਂ ਪਿੱਛੋਂ ਬੈਰੀ ਦਲ ਹਮਲਾ ਕਰ ਦਿੰਦਾ ਹੈ। ਤਾਂ ਜੱਥਾ ਜਿਉਂ ਦੀ ਤਿਉਂ ਚੱਲਦਾ ਰਹਿੰਦਾ ਹੈ। ਤਾਂ ਪਿੱਛੋਂ ਬਾਬਾ ਅਜੀਤ ਸਿੰਘ ਜੀ ਤੇ ਹੋਰ ਬਹਾਦਰ ਯੋਧੇ ਉਸ ਪਹਾੜੀ ਸੈਨਾ ਦਾ ਡਟ ਕੇ ਮੁਕਾਬਲਾ ਕਰਦੇ ਨੇ। ਕਈਆਂ ਨੂੰ ਫੱਟੜ ਤੇ ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤਾਂ ਬੜਾ ਘਮਾਸਾਨ ਯੁੱਧ ਹੁੰਦਾ ਹੈ। ਤਾਂ ਉਸ ਯੁੱਧ ਦੇ ਵਿੱਚ ਨਾ ਬਾਬਾ ਜੀਵਨ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ ਤੇ ਹੋਰ ਵੀ ਸਿੰਘ ਕਈ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਤਾਂ ਬੈਰੀ ਦਲ ਦਾ ਮੁਕਾਬਲਾ ਬਾਬਾ ਅਜੀਤ ਸਿੰਘ ਪੂਰੇ ਡਟ ਕੇ ਕਰਦੇ ਨੇ ਤੇ ਅੱਗੇ ਵਧਣ ਨਹੀਂ ਦਿੰਦੇ। ਤਾਂ ਇੱਧਰ ਜਦੋਂ ਜੱਥਾ sarsa nadi ਦੇ ਕੰਢੇ ਤੇ ਪਹੁੰਚਦਾ ਏ ਨਾ, ਤਾਂ ਗੁਰੂ ਸਾਹਿਬ ਜੀ ਉੱਥੇ ਕੰਢੇ ਦੇ ਉੱਪਰ ਜਦੋਂ ਪਹੁੰਚਦੇ ਨੇ, ਬਾਰਿਸ਼ ਸ਼ੁਰੂ ਹੋ ਚੁੱਕੀ ਸੀ, ਮੀਂਹ ਪੈ ਰਿਹਾ ਸੀ। ਜਿਹੜੀ ਉਹ ਨਦੀ ਹੈ, ਉਹ ਨਦੀ ਨਹੀਂ ਸੀ, ਇੱਕ ਬਰਸਾਤੀ ਨਾਲਾ ਸੀ। ਉਹ ਨਦੀ ਦਾ ਰੂਪ ਇਖਤਿਆਰ ਕਰ ਲੈਂਦੀ ਸੀ, ਨਦੀ ਦਾ ਰੂਪ ਬਣਾ ਲੈਂਦੀ ਸੀ। ਜਦੋਂ ਪਹਾੜਾਂ ਦੇ ਉੱਪਰ ਮੀਂਹ ਪੈਂਦਾ ਸੀ ਤਾਂ ਸਾਰਾ ਪਾਣੀ ਉਸ ਦੇ ਵਿੱਚ ਦੀ ਹੋ ਕੇ ਲੰਘਦਾ ਸੀ ਗੁਰੂ ਪਿਆਰਿਓ। ਤੇ ਉਸ ਨਦੀ ਦੇ ਕੰਢੇ ਦੇ ਉੱਪਰ ਬੈਠ ਕੇ ਅੰਮ੍ਰਿਤ ਵੇਲੇ, 7 ਪੋਹ ਦੇ ਅੰਮ੍ਰਿਤ ਵੇਲੇ ਨਾ ਗੁਰੂ ਸਾਹਿਬ ਜੀ ਨਿਤਨੇਮ ਦੀ ਬਾਣੀ ਪੜ੍ਹਦੇ ਨੇ, ਸੰਗਤ ਬਾਣੀ ਪੜ੍ਹਦੀ ਹੈ। ਤਾਂ ਪਿੱਛੋਂ ਹਮਲਾ ਹੁੰਦਾ ਵੇਖ ਕੇ ਤਾਂ ਗੁਰੂ ਸਾਹਿਬ ਜੀ ਤੇ ਗੁਰੂ ਦੇ ਸਿੰਘ ਖੜੇ ਹੋ ਜਾਂਦੇ ਨੇ। ਤਾਂ ਜੋ ਗੁਰੂ ਕੇ ਮਹਿਲ ਅਤੇ ਭਾਈ ਮਨੀ ਸਿੰਘ ਜੀ ਇਹ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਨੇ ਤੇ ਮਾਤਾ ਗੁਜਰ ਕੌਰ ਜੀ ਅਤੇ chote sahibzaade ਇਹ ਪਰਿਵਾਰ ਦੇ ਨਾਲੋਂ ਵਿਛੜ ਜਾਂਦੇ ਨੇ, ਗੁਰੂ ਸਾਹਿਬ ਜੀ ਦੇ ਨਾਲੋਂ ਵਿਛੜ ਜਾਂਦੇ ਨੇ, ਜੋ ਕਿ ਬਾਅਦ ਦੇ ਵਿੱਚ ਕਦੇ ਵੀ ਮੇਲ ਨਹੀਂ ਹੁੰਦੇ। ਮਾਤਾ ਗੁਜਰ ਕੌਰ ਜੀ ਅਤੇ chote sahibzaade ਇੱਕ ਬਾਬਾ ਕੁੰਮਾ ਮਾਸ਼ਕੀ ਜੀ ਦੇ ਗ੍ਰਹਿ ਵਿਖੇ, ਜੋ ਕਿ ਉਸ ਸਮੇਂ ਉਹਨਾਂ ਦੀ ਇੱਕ ਕੁੱਲੀ ਪਾਈ ਹੋਈ ਸੀ, ਛੰਨ ਪਾਈ ਹੋਈ ਸੀ, ਉਸ ਦੇ ਵਿੱਚ ਵਿਰਾਜਮਾਨ ਹੁੰਦੇ ਨੇ। ਤੇ ਇਧਰੋਂ ਗੁਰੂ ਸਾਹਿਬ ਜੀ ਤੇ ਨਾਲ ਵੱਡੇ ਸਾਹਿਬਜ਼ਾਦੇ ਤੇ 40 ਸਿੰਘ ਇਹ sarsa nadi ਜੋ ਨਾਲਾ ਹੈ ਉਸ ਨੂੰ ਪਾਰ ਕਰਦੇ ਨੇ। ਇਹ ਚਮਕੌਰ ਸਾਹਿਬ ਵੱਲ ਨੂੰ ਚਾਲੇ ਪਾਉਂਦੇ ਨੇ ਅਤੇ ਕਾਫੀ ਸਿੰਘ ਉਸ sarsa nadi ਦੇ ਵਿੱਚ ਵਹਿ ਜਾਂਦੇ ਨੇ। ਸਾਰਾ ਸਮਾਨ ਉਸ ਨਦੀ ਦੇ ਵਿੱਚ ਵਹਿ ਜਾਂਦਾ ਹੈ, ਰੁੜ ਜਾਂਦੇ ਨੇ। ਗੁਰੂ ਪਿਆਰਿਓ, dashmesh pita ਮਹਾਰਾਜ ਜੀ, ਵੱਡੇ ਸਾਹਿਬਜ਼ਾਦੇ ਤੇ 40 ਸਿੰਘ ਸ਼੍ਰੀ ਚਮਕੌਰ ਸਾਹਿਬ ਵਿਖੇ ਕੱਚੀ ਗੜ੍ਹੀ ਦੇ ਵਿੱਚ ਆਪਣਾ ਡੇਰਾ ਕਰਦੇ ਨੇ। ਤਾਂ ਪਿੱਛੋਂ ਟਿੱਡੀ ਦਲ ਵੀ ਗੁਰੂ ਸਾਹਿਬ ਜੀ ਨੂੰ ਭਾਲਦੇ ਹੋਏ ਚਮਕੌਰ ਸਾਹਿਬ ਦੀ ਗੜ੍ਹੀ ਨੂੰ, ਜੋ ਚਮਕੌਰ ਦੀ ਕੱਚੀ ਗੜ੍ਹੀ ਹੈ ਨਾ, ਉਸ ਨੂੰ ਘੇਰਾ ਪਾ ਲੈਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਜੀ ਦੇ ਕੋਲ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਸੈਨਾ ਹੈ, ਸਿੰਘ ਐਨੇ ਹੈ ਨਹੀਂ ਸਨ, ਬਹੁਤ ਜ਼ਿਆਦਾ ਸਿੰਘ ਤਾਂ ਉਸ sarsa nadi ਦੇ ਵਿੱਚ ਰੁੜ ਗਏ ਸਨ। ਤੇ ਮਾਤਾ ਗੁਜਰ ਕੌਰ ਜੀ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਬਿਰਾਜਮਾਨ ਹੋਏ। ਕੁੰਮਾ ਮਾਸ਼ਕੀ ਨੇ ਉਹ ਛੰਨ ਖਾਲੀ ਕਰ ਦਿੱਤੀ। ਆਪ ਮੀਂਹ ਪੈਂਦੇ ਵਿੱਚ ਵੀ ਬਾਬਾ ਕੁੰਮਾ ਮਾਸ਼ਕੀ ਜੀ ਬਾਹਰ ਬੈਠ ਕੇ ਰਾਖੀ ਕਰ ਰਹੇ ਸਨ ਅਤੇ ਮਾਤਾ ਜੀ ਵਾਸਤੇ ਅਤੇ ਸਾਹਿਬਜ਼ਾਦਿਆਂ ਵਾਸਤੇ ਉਸਨੇ ਅੰਨ ਪਾਣੀ ਦਾ ਪ੍ਰਬੰਧ ਕਰਕੇ ਲਿਆ ਕੇ ਦਿੱਤਾ। ਗੁਰੂ ਪਿਆਰਿਓ, ਇਸ ਭਿਆਨਕ ਕਾਲੀ ਬੋਲੀ ਰਾਤ ਦੇ ਵਿੱਚ ਸਿੰਘਾਂ ਨੇ ਡਟ ਕੇ ਮੁਗਲਾਂ ਦਾ ਤੇ ਪਹਾੜੀ ਰਾਜਿਆਂ ਦਾ, ਤੁਰਕਾਂ ਦੀ ਸੈਨਾ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਉਹਨਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ। ਅਨੇਕਾਂ ਸਿੰਘ ਉੱਥੇ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਸਾਖੀ ਸੁਣਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਬੱਚਾ ਸਮਝ ਕੇ ਮੁਆਫ ਕਰ ਦੇਣਾ ਜੀ। ਅਗਰ ਆਪ ਜੀ ਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅਗਰ ਆਪ ਜੀ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।